ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸੋ ਦੋਸਤੋ, ਪਹਿਲਾਂ ਹੀ ਤਰ੍ਹਾਂ ਇੱਕ ਹੋਰ ਬਹੁਤ ਵਧੀਆ ਵਿਸ਼ੇ ਤੇ ਵੀਡੀਓ ਲੈ ਕੇ ਆਇਆ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਕਿ ਤੁਸੀਂ ਕਦੇ ਸ਼ੀਸ਼ੇ ਮੂਹਰੇ ਖੜ੍ਹ ਕੇ ਆਪਣੇ ਆਪ ਨਾਲ ਗੱਲਾਂ ਕੀਤੀਆਂ ਨੇ? ਪਤਾ ਕੀ ਆ, ਆਪਾਂ ਆਪਣੀ ਜਿਹੜੀ ਜ਼ਿੰਦਗੀ ਹੁੰਦੀ ਆ ਹਨਾ, ਇਹਦੇ ਵਿੱਚ ਆਪਾਂ ਅ, ਰੋਜ਼ਮੱਰਾ ਦੀ ਜਿਹੜੀ ਜ਼ਿੰਦਗੀ ਆ, ਉਹ 'ਚ ਆਪਾਂ ਬੜੇ ਲੋਕਾਂ ਨਾਲ ਅ, ਗੱਲਬਾਤ ਕਰਦੇ ਹਾਂ, ਬੜੇ ਲੋਕਾਂ ਨੂੰ ਮਿਲਦੇ ਹਾਂ, ਕੰਮ ਕਰਦੇ ਹਾਂ ਹਨਾ, ਅੰਦਰ ਬਾਹਰ ਜਾਂਦੇ ਹਾਂ, ਪਰ ਆਪਾਂ ਆਪਣੇ ਨਾਲ ਕਦੇ ਗੱਲਾਂ ਕਰ ਗੱਲਾਂ ਨਹੀਂ ਕਰਦੇ ਹੈਗੇ। ਆਪਣੇ ਨਾਲ ਗੱਲਾਂ ਕਰਨੀਆਂ ਬਹੁਤ ਜ਼ਰੂਰੀ ਨੇ। ਕਿਉਂ ਜ਼ਰੂਰੀ ਨੇ, ਮੈਂ ਤੁਹਾਨੂੰ ਦੱਸਦਾ, ਛੋਟੀ ਜਿਹੀ ਵੀਡੀਓ ਧਿਆਨ ਨਾਲ ਦੇਖਿਓ। ਗੱਲ ਇਸ ਤਰ੍ਹਾਂ, ਜਦੋਂ ਤੁਸੀਂ ਇਕੱਲੇ ਹੁੰਦੇ ਹੋ ਨਾ ਦਿਨ ਵਿੱਚ, ਦਿਨ 'ਚ ਚੌਵੀ ਘੰਟੇ ਹੁੰਦੇ ਆ ਹਨਾ, ਸਿਰਫ ਦਸ ਕੁ ਮਿੰਟ ਕੱਢ ਕੇ ਸ਼ੀਸ਼ੇ ਮੂਹਰੇ ਖੜ੍ਹ ਕੇ ਆਪਣੇ ਆਪ ਨਾਲ ਗੱਲਾਂ ਕਰਿਆ ਕਰੋ। ਗੱਲਾਂ ਕੀ ਕਰਨੀਆਂ ਨੇ? ਸਭ ਤੋਂ ਪਹਿਲਾਂ ਤਾਂ ਆਪਣਾ ਵਜੂਦ ਦੇਖੋ ਜੀ ਉਹਦੇ ਵਿੱਚ, ਸ਼ੀਸ਼ੇ ਵਿੱਚ। ਵਜੂਦ ਤੋਂ ਕਹਿਣ ਦਾ ਮਤਲਬ ਵੀ ਤੁਸੀਂ ਕੱਲ੍ਹ ਕੀ ਸੀ, ਠੀਕ ਹੈ ਜੀ, ਪਾਸਟ ਵਿੱਚ ਤੁਸੀਂ ਕੀ ਸੀ ਤੇ ਪ੍ਰੈਜ਼ੈਂਟ ਵਿੱਚ ਜੋ ਚੱਲ ਰਿਹਾ ਉਸ ਵਿੱਚ ਤੁਸੀਂ ਕਿੱਥੇ ਖੜ੍ਹੇ ਹੋ ਤੇ ਫਿਊਚਰ ਵਿੱਚ ਤੁਸੀਂ ਕਿੱਥੇ ਜਾਓਗੇ, ਕਿੱਥੇ ਜਾਣਾ ਆ, ਤੁਹਾਡੀ ਉਪਲਬਧੀ ਕੀ ਆ, ਠੀਕ ਹੈ ਜੀ। ਤੁਹਾਡਾ ਫਿਊਚਰ ਪਲੈਨਿੰਗ ਦੇ ਵਿੱਚ ਤੁਸੀਂ ਕੀ ਸੋਚਿਆ ਹੋਇਆ, ਕੀ ਟਾਰਗੇਟ ਮਿੱਥਿਆ ਹੋਇਆ, ਉਸ ਬਾਰੇ ਗੱਲਾਂ ਕਰੋ, ਠੀਕ ਆ। ਉਸ ਚੀਜ਼ ਨੂੰ ਮੰਨ ਲਓ ਤੁਸੀਂ ਕੋਈ ਟਾਰਗੇਟ ਸੋਚਿਆ, ਉਸ ਚੀਜ਼ ਨੂੰ ਅਚੀਵ ਕਰਨ ਲਈ ਤੁਹਾਨੂੰ ਕੀ ਕੀ ਐਫਰਟ ਕਰਨੇ ਪੈਣਗੇ, ਠੀਕ ਹੈ ਜੀ। ਇਹ ਚੀਜ਼ਾਂ ਬਹੁਤ ਜ਼ਰੂਰੀ ਹੁੰਦੀਆਂ ਨੇ। ਆਪਾਂ ਆਪਣੇ ਲਈ ਸਮਾਂ ਹੀ ਨਹੀਂ ਕੱਢਦੇ ਹੈਗੇ, ਆਪਾਂ ਆਪਣੇ ਆਪ ਨਾਲ ਗੱਲਾਂ ਹੀ ਨਹੀਂ ਕਰਦੇ ਹੈਗੇ। ਸੋ ਜ਼ਿੰਦਗੀ ਦੇ ਵਿੱਚ ਆਪਣੇ ਆਪ ਨਾਲ ਗੱਲਾਂ ਕਰਨੀਆਂ ਬਹੁਤ ਜ਼ਰੂਰੀ ਨੇ। ਚੌਵੀ ਘੰਟੇ ਚੋਂ ਦਸ ਮਿੰਟ ਕੋਈ ਜ਼ਿਆਦਾ ਵੱਡੀ ਚੀਜ਼ ਨਹੀਂ ਹੁੰਦੀ ਹੈਗੀ। ਸਕੂਨ ਵਿੱਚ, ਸ਼ਾਂਤੀ ਵਿੱਚ ਇਕੱਲੇ ਸ਼ੀਸ਼ੇ ਮੂਹਰੇ ਬਹਿ ਕੇ ਗੱਲਾਂ ਕਰਿਆ ਕਰੋ। ਇਹ ਤੁਹਾਡੀ ਜਿਹੜੀ ਅਹ, ਇਸ ਨਾਲ ਤੁਹਾਡੇ ਵਿੱਚ ਜਿਹੜੀ ਪੋਜ਼ੀਟਿਵ ਐਨਰਜੀ ਆਊਗੀ ਹਨਾ। ਤੁਸੀਂ ਕਿਹੜੀ ਚੀਜ਼ 'ਚ ਫੇਲ ਹੋਏ ਹੋ, ਕਿਹੜੀ ਚੀਜ਼ 'ਚ ਪਾਸ ਹੋਏ ਹੋ, ਤੁਹਾਡੇ 'ਚ ਕੀ ਕਮੀ ਆ ਹਨਾ, ਇਹ ਚੀਜ਼ਾਂ ਤੁਸੀਂ ਸ਼ੀਸ਼ੇ ਮੂਹਰੇ ਖੜ੍ਹ ਕੇ ਆਪਣੇ ਆਪ ਨੂੰ ਹੀ ਪੁੱਛਣੀਆਂ ਨੇ, ਲੋਕਾਂ ਨੇ ਨਹੀਂ ਤੁਹਾਨੂੰ ਦੱਸਣੀਆਂ, ਠੀਕ ਹੈ ਜੀ। ਜੇ ਤੁਸੀਂ ਫਿਊਚਰ ਪਲਾਨ ਦੇ ਵਿੱਚ ਤੁਸੀਂ ਅਹ, ਆਪਣੀ ਲਗਜ਼ਰੀ ਲਾਈਫ ਜਿਉਣਾ ਚਾਹੁੰਦੇ ਹੋ, ਵਧੀਆ ਇੰਜੋਏ ਕਰਨਾ ਚਾਹੁੰਦੇ ਹੋ ਲਾਈਫ ਨੂੰ, ਉਹਦੇ ਲਈ ਤੁਹਾਨੂੰ ਪੈਸੇ ਦੀ ਵੀ ਜ਼ਰੂਰਤ ਆ। ਪੈਸਾ ਕਿੱਦਾਂ ਕਮਾਉਣਾ ਆ, ਠੀਕ ਹੈ ਜੀ। ਮਿਹਨਤ ਕਿਸ ਚੀਜ਼ ਤੇ ਕਰਨੀ ਆ, ਸਮਾਰਟ ਵਰਕ ਕਰਨਾ, ਸਕਿੱਲ ਸਿੱਖਣੇ ਆ, ਇਹ ਚੀਜ਼ਾਂ ਬਹੁਤ ਜ਼ਰੂਰੀ ਨੇ। ਇਹ ਚੀਜ਼ਾਂ ਤੁਸੀਂ ਖੁਦ ਕਰਨੀਆਂ ਨੇ, ਤੁਹਾਨੂੰ ਕਿਸੇ ਨੇ ਨਹੀਂ ਆ ਕੇ ਇਹ ਕਹਿਣੀ ਆ ਵੀ ਹਾਂ ਵੀ ਤੂੰ ਆਹ ਚੀਜ਼ ਕਰ। ਅੱਜ ਦੇ ਟਾਈਮ ਵਿੱਚ ਕੋਈ ਕਿਸੇ ਲਈ ਉਹ ਨਹੀਂ ਕਰਦਾ ਹੈਗਾ। ਸੋ ਕੋਸ਼ਿਸ਼ ਕਰਿਆ ਕਰੋ ਕਿ ਜ਼ਿੰਦਗੀ 'ਚ ਕੁਛ ਸਮਾਂ ਇੱਕ ਦਿਨ ਦੇ ਵਿੱਚੋਂ ਚੌਵੀ ਘੰਟੇ ਚੋਂ ਦਸ ਕੁ ਮਿੰਟ ਕੱਢ ਕੇ ਆਪਣੇ ਆਪ ਨਾਲ ਗੱਲਾਂ ਜ਼ਰੂਰ ਕਰਿਆ ਕਰੋ ਤੇ ਫਿਰ ਦੇਖੋ ਰਿਜ਼ਲਟ ਕਿੰਨਾ ਪੋਜ਼ੀਟਿਵ ਆਉਂਦਾ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you very much.